ਔਰ ਇਸ ਵਾਰੀ ਬਹੁਤ ਜ਼ਿਆਦਾ ਹੁਮ ਹੁਮਾ ਕੇ ਸਪੋਰਟ ਹੈ। ਉਹ ਵੀ ਨੱਬੇ ਪਰਸੈਂਟ ਦੇ ਕਰੀਬ ਸਟਾਲ ਜਿਹੜੇ ਆ, ਉਹ ਸਾਰੇ ਫੈਬਰੀਕੇਟ ਹੋ ਰਹੇ ਹੈ। ਪੂਰੀ ਇੰਟਰਨੈਸ਼ਨਲ ਵਾਲੀ ਲੁੱਕ ਰਹੇਗੀ। ਪਾਰਟਸ ਵਾਲੀ ਕੰਪਨੀ ਨੇ ਬਹੁਤ ਜ਼ਿਆਦਾ ਨੰਬਰ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਟਾਇਰ ਦੀ ਇੰਡਸਟਰੀ ਪੂਰੀ ਦੀ ਪੂਰੀ ਨੇ ਅਹ, ਇਸ ਵਾਰ ਪਾਰਟਿਸਿਪੇਸ਼ਨ ਕਰ ਰਹੇ ਹੈਗੇ। ਸੋ ਇੱਕ ਪੂਰਾ ਫੁੱਲ ਫਲਾਵਰ ਬੁਕੇ ਇਸ ਵਾਰੀ ਮਿਲੇਗਾ।
ਇੱਕ ਮਿੰਟ ਯਾਰ। ਹਾਂਜੀ, ਅਹ ਮੈਂ ਸ਼ੁਕਰੀਆ ਅਦਾ ਕਰਦਾ ਸਾਰੇ ਸਾਡੇ ਮੀਡੀਆ ਦੇ ਜਿੰਨੇ ਵੀ ਇੱਥੇ ਭਰਾ ਆਏ ਨੇ। ਮੈਂ ਸਭ ਦਾ ਧੰਨਵਾਦ ਕਰਦਾ ਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਇਹ ਐਗਜ਼ੀਬਿਸ਼ਨਾਂ ਜਿਹੜੀਆਂ ਕਾਮਯਾਬ ਕਰਦੇ ਹਾਂ। ਤੁਸੀਂ ਹਰ ਜਗ੍ਹਾ ਤੇ ਚੀਜ਼ ਨੂੰ ਪਹੁੰਚਾ ਦਿੰਦੇ ਹੋ। ਉਹਦੇ ਨਾਲ ਅੱਜ ਸਾਡੀਆਂ ਸਾਰੀਆਂ ਐਗਜ਼ੀਬਿਸ਼ਨਾਂ ਬਹੁਤ ਹੀ ਨੈਕਸਟ ਲੈਵਲ ਤੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਰਾਈਡ ਏਸ਼ੀਆ ਬਾਰੇ ਸਾਰਾ ਕੁਝ ਡਿਟੇਲ ਚ ਆਲਰੇਡੀ ਦੱਸ ਦਿੱਤਾ ਹੈ। ਬਾਕੀ ਆਪਾਂ ਹੁਣ ਵਨ ਔਨ ਵਨ ਕਰ ਲੈਂਦੇ ਹਾਂ ਨਾ, ਤੁਸੀਂ ਇੱਕ ਇੱਕ ਕਰਕੇ ਕਰ ਲਓ। Thank you ਤੁਹਾਡਾ ਸਾਰਿਆਂ ਦਾ। ਆਪਣਾ ਮਾਈਕ ਵੀ ਰੈਡੀ ਹੈ ਸਾਰਿਆਂ ਨੇ, ਠੀਕ ਹੈ ਜਾਵੇ।
ਉੱਨੀ, ਵੀਹ, ਇੱਕੀ ਅਪ੍ਰੈਲ ਨੂੰ ਇੱਕ ਇਸੇ ਹੀ ਲੈਵਲ ਦੀ ਐਗਜ਼ੀਬਿਸ਼ਨ ਲਗਾਈ। ਜਿਵੇਂ ਦੇਖੋ।
ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਪਾਰਟਿਸਪੈਂਟਸ ਨੇ ਸਾਈਕਲ ਮੋਟਰਿੰਗ ਤੇ ਇਲੈਕਟ੍ਰਿਕ ਈਵੀ ਵੱਲੋਂ ਵੀ, ਔਰ ਮੋਰ ਦੈਨ ਤੀਹ ਥਾਊਸੈਂਡ ਵਿਜ਼ਿਟਰਸ ਜੋ ਇਹਨਾਂ ਨੇ ਕਿਹਾ, ਔਰ ਡੀਲਰਸ ਪੰਜ ਹਜ਼ਾਰ ਡੀਲਰਸ ਪੈਨ ਇੰਡੀਆ ਤੋਂ ਆ ਰਹੇ ਨੇ। ਔਰ ਇਹ ਬਹੁਤ ਵੱਡਾ ਇੱਕ ਪਲੇਟਫਾਰਮ ਹੈ ਆਪਣੇ ਆਪ ਨੂੰ ਸ਼ੋਕੇਸ ਕਰਨ ਦਾ, ਜਿਹਦੇ ਵਿੱਚ ਇੰਟਰਨੈਸ਼ਨਲ ਸਟਾਲਸ ਵੀ ਨੇ ਔਰ ਇੰਟਰਨੈਸ਼ਨਲ।
ਦੋਸਤੋ, ਸਭ ਤੋਂ ਪਹਿਲਾਂ ਤਾਂ ਢਿੱਲੋਂ ਸਾਹਿਬ ਨੂੰ ਅਸੀਂ ਵਧਾਈਆਂ ਦਿੰਦੇ ਹਾਂ ਵੀ ਉਹਨਾਂ ਨੇ ਸਾਡੀ ਜਿਹੜੀ ਰਿਕੁਐਸਟ ਮੰਨ ਕੇ ਇਹ ਸਾਈਕਲ ਐਗਜ਼ੀਬਿਸ਼ਨ ਸ਼ੁਰੂ ਕੀਤੀ ਸੀ, ਕਿਉਂਕਿ ਜਿਹੜੀ ਐਗਜ਼ੀਬਿਸ਼ਨ ਅਸੀਂ ਬਾਹਰ ਦੇਖ ਕੇ ਆਉਂਦੇ ਸੀ, ਉਹਨਾਂ ਨੂੰ ਦੇਖ ਕੇ ਅਸੀਂ ਕਿਹਾ ਵੀ ਤੁਸੀਂ ਇੱਥੇ ਵੀ ਇੱਦਾਂ ਦੀ ਇੱਕ ਐਗਜ਼ੀਬਿਸ਼ਨ ਸ਼ੁਰੂ ਕਰੋ, ਔਰ ਉਹਨੂੰ ਇਹ ਬਹੁਤ ਵਧੀਆ ਢੰਗ ਦੇ ਨਾਲ ਪੇਸ਼ ਕਰ ਰਹੇ ਨੇ। ਔਰ ਇਹ ਜਿਹੜਾ ਪੰਜਵਾਂ ਐਡੀਸ਼ਨ ਹੋ ਰਿਹਾ ਹੈ ਜਿਹੜਾ ਦਿੱਲੀ ਦੇ ਵਿੱਚ ਆ, ਦਿੱਲੀ ਇਸੇ ਕਰਕੇ ਲਗਾਈ ਜਾ ਰਹੀ ਹੈ ਕਿਉਂਕਿ ਸੈਂਟਰ ਆਫ ਕੰਟਰੀ ਹੈ ਔਰ ਉੱਥੇ ਅਪਰੋਚ ਸਾਰੇ ਹਿੰਦੁਸਤਾਨ ਤੋਂ ਜਿਹੜੀ ਆ ਉਹਦੇ ਕਨੈਕਟੀਵਿਟੀ ਬਹੁਤ ਵਧੀਆ ਹੁੰਦੀ ਹੈ। ਉਸ ਕਰਕੇ ਇਹਨੂੰ ਸ਼ਿਫਟ ਕਰਕੇ ਦਿੱਲੀ ਕੀਤਾ ਗਿਆ ਸੀ। ਔਰ ਦਿੱਲੀ ਦੇ ਵਿੱਚ ਇਹਦਾ ਜੋ ਰਿਸਪੌਂਸ ਮਿਲ ਰਿਹਾ ਜਾਂ ਜੋ ਉੱਥੇ ਐਗਜ਼ੀਬਿਸ਼ਨ ਹਾਲ ਹੈਗੇ ਆ ਜਿੱਥੇ ਉਹ ਐਗਜ਼ੀਬਿਟ ਕਰਦੇ ਆ ਆਪਾਂ, ਉਹ ਇੰਟਰਨੈਸ਼ਨਲ ਲੈਵਲ ਤੇ ਚੀਜ਼ਾਂ ਨੇ। ਉੱਥੇ ਜਦੋਂ ਬਾਹਰ ਬਾਹਰੋਂ ਆਉਂਦਾ ਔਰ ਉਹਨੂੰ ਜਦੋਂ ਸਾਡੇ ਇੱਥੇ ਦਿੱਲੀ, ਕਿਉਂਕਿ ਮੀਡੀਆ ਸਾਡੇ ਜਿਹੜੇ ਇੱਦਾਂ ਦੇ ਕੋਈ ਇਵੈਂਟਸ ਹੁੰਦੇ ਆ, ਉਹਨਾਂ ਨੂੰ ਜਦੋਂ ਹਾਈਲਾਈਟ ਕਰਦੇ ਆ ਤੇ ਉਹਦੇ ਨਾਲ ਜਿਹੜਾ ਹੈਗਾ ਉਹ ਸਾਰੀ ਇੰਡਸਟਰੀ ਵਾਸਤੇ ਔਰ ਸਾਰੇ ਹਿੰਦੁਸਤਾਨ ਦੇ ਜਿਹੜੇ ਲੋਕ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਬਣ ਰਹੀ ਆ ਜਾਂ ਇੱਥੇ ਬਣ।
ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਢਿੱਲੋਂ ਸਾਹਿਬ ਦਾ thanks ਕਰਦਾ ਕਿ ਜਿਨ੍ਹਾਂ ਨੇ ਫਿਫਥ ਰਾਈਡ ਏਸ਼ੀਆ ਜਿਹੜਾ ਐਡੀਸ਼ਨ ਆ, ਜਿਹੜਾ।
ਕਿ ਅੱਜ ਤੋਂ ਪੰਜ ਸਾਲ ਪਹਿਲਾਂ ਇੱਕ ਕਨਸੈਪਟ ਕਨਸੀਵ ਕੀਤਾ ਸੀ ਕਿ ਇੰਡੀਆ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਦੇ ਸਾਈਕਲ ਪਾਰਟਸ ਬਣਾਉਣ ਵਾਲਾ, ਪਰ ਸਾਡੇ ਕੋਈ ਵੀ ਐਗਜ਼ੀਬਿਸ਼ਨ ਇੰਟਰਨੈਸ਼ਨਲ ਲੈਵਲ ਦੀ ਨਹੀਂ ਲੱਗਦੀ ਜਿੱਥੇ ਸਾਰੇ ਸਾਡੇ ਦੇਸ਼ ਦੀ ਕਨੈਕਟੀਵਿਟੀ ਹੋਵੇ। ਜੇਕਰ ਅਸੀਂ ਇਨਫਰਾਸਟ੍ਰਕਚਰ ਅੱਛਾ ਦੇਵਾਂਗੇ ਤਾਂ ਹੀ ਉੱਥੇ ਜਿਹੜੇ ਐਗਜ਼ੀ
ਇੱਥੇ ਆਏ ਹੋਏ ਸਾਰੇ ਸਾਡੇ ਪ੍ਰੈਸ ਦੇ ਸੱਜਣ, ਮੈਂ ਉਹਨਾਂ ਦਾ welcome ਕਰਦਾ ਔਰ ਮੈਂ ਜੀ ਐਸ ਢਿੱਲੋਂ ਜੀ ਨੂੰ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਸਾਡੀ ਬਾਈਸਾਈਕਲ ਇੰਡਸਟਰੀ ਵਾਸਤੇ ਔਰ ਅੱਜ ਪੰਜਵੀਂ ਐਡੀਸ਼ਨ ਜਿਹੜੀ ਲੱਗਣ ਜਾ ਰਹੀ ਹੈ ਉੱਨੀ ਵੀਹ ਇੱਕੀ ਅਪ੍ਰੈਲ ਨੂੰ ਪ੍ਰਗਤੀ ਮੈਦਾਨ ਦੇ ਵਿੱਚ, ਹਾਲ ਨੰਬਰ ਦੋ, ਤਿੰਨ ਤੇ ਚਾਰ, ਤਿੰਨ ਹਾਲ ਵੱਡੇ ਜਿਹੜੇ ਨੇ ਉਹ ਕਵਰ ਕਰਨਗੇ। ਢਾਈ ਸੌ ਬੰਦਾ ਐਗਜ਼ੀਬਿਟ ਕਰ ਰਿਹਾ ਉਹਦੇ ਉੱਤੇ, ਜਿਹਦੇ ਵਿੱਚ ਪੰਜਾਹ ਤੋਂ ਜ਼ਿਆਦਾ ਤਕਰੀਬਨ ਤਕਰੀਬਨ ਇੰਟਰਨੈਸ਼ਨਲ ਐਗਜ਼ੀਬਿਟਰਸ ਵੀ ਹੈਗੇ ਨੇ, ਪਲੱਸ ਜਿਹੜੀ ਜਨਤਾ ਆ ਰਹੀ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਸਤੇ ਅਸੀਂ ਬਾਈਸਾਈਕਲ ਇੰਡਸਟਰੀ ਨੂੰ ਕਿਵੇਂ ਪ੍ਰਮੋਟ ਕਰਨਾ, ਕਿਵੇਂ ਅੱਗੇ ਲੈ ਕੇ ਜਾਣਾ ਹੈ, ਅਸੀਂ ਉਹ ਡਿਸਪਲੇ ਕਰ ਰਹੇ ਹਾਂ ਔਰ ਬੜੇ।
ਸਾਰੇ ਪ੍ਰੈਸ ਤੋਂ ਆਏ ਦੋਸਤ ਔਰ ਮੇਰੇ ਸਾਥੀ, ਬਹੁਤ ਦੇਰ ਤੋਂ ਸਾਡੀ ਇੱਕ ਖੁਆਇਸ਼ ਸੀ ਕਿ ਅਸੀਂ ਇਟਲੀ ਦੇ ਵਿੱਚ, ਜਰਮਨੀ ਦੇ ਵਿੱਚ ਐਗਜ਼ੀਬਿਸ਼ਨ ਦੇਖਦੇ ਸੀ ਕਿ ਅਸੀਂ ਸੋਚਦੇ ਸੀ ਕਿ ਸਾਡੇ ਵੀ।
ਅੱਜ ਆਪਾਂ ਜਿਹੜੀ ਕਿ ਇੰਡੀਆ ਦੀ ਸਭ ਤੋਂ ਵੱਡੀ ਬਾਈਸਾਈਕਲ ਐਂਡ ਈਵੀ the exhibition ਆਪਾਂ ਦਿੱਲੀ ਵਿੱਚ ਜੋ ਲੱਗ ਰਹੀ ਹੈ ਪ੍ਰਗਤੀ ਮੈਦਾਨ ਦੇ ਵਿੱਚ, ਜਿਹਦਾ ਨਾਮ ਰਾਈਡ ਏਸ਼ੀਆ ਵਾ। ਦੋਸਤੋ, ਇਹ ਰਾਈਡ ਏਸ਼ੀਆ ਸਟਾਰਟ ਹੋਈ ਸੀ, ਸ਼ੁਰੂਆਤ ਸਾਡੇ ਯੂਸੀਬੀਐਮ ਦੇ ਕੰਪਲੈਕਸ ਦੇ ਵਿੱਚ ਹੀ ਹੋਈ ਸੀ ਵੀਹ ਸੌ ਤੇਰਾਂ ਔਰ ਚੌਦਾਂ ਦੇ ਵਿੱਚ। ਸੋ ਅਜੇ ਬਹੁਤ ਵੱਡਾ ਆਇਆ ਔਰ ਗਵਰਨਮੈਂਟ ਦੀ ਇਹਦੇ ਵਿੱਚ ਫੈਸਿਲਿਟੀ ਇਹ ਹੈ ਵੀ ਪਾਰਕਿੰਗ ਵੀ ਤੁਹਾਡੇ ਅੰਦਰ ਹੈਗੀ ਆ। ਪਹਿਲਾਂ ਬੜੀ ਪ੍ਰੋਬਲਮ ਹੁੰਦੀ ਸੀ ਪਾਰਕਿੰਗ, ਸਾਨੂੰ ਆਊਟਸਾਈਡ ਲਗਾਉਣੀ ਪੈਂਦੀ ਸੀ। ਹੁਣ ਇਨ ਬਿਲਟ ਹੀ ਪਾਰਕਿੰਗ ਆ, ਤੁਸੀਂ ਪਾਰਕਿੰਗ ਲਾਓ, ਸਿੱਧਾ ਐਗਜ਼ੀਬਿਸ਼ਨ ਸੈਂਟਰ 'ਤੇ ਚਲੇ ਜਾਓ। ਸੋ ਜਿੱਦਾਂ ਪ੍ਰਧਾਨ ਜੀ ਨੇ ਸਾਡੇ ਦੱਸਿਆ ਵੀ ਜਿਹੜੀ ਇਸ ਵਾਰ ਐਗਜ਼ੀਬਿਸ਼ਨ ਲੱਗ ਰਹੀ ਹੈ, ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਔਰ ਇਹਦੇ ਵਿੱਚ ਤਕਰੀਬਨ ਪੰਦਰਾਂ ਸੋਲਾਂ ਕੰਟਰੀ ਤੋਂ ਬੰਦੇ ਇੱਥੇ ਆ ਰਹੇ ਆ। ਹਾਲੈਂਡ ਤੋਂ ਆ ਰਹੇ ਆ, ਜਰਮਨੀ ਤੋਂ ਆ ਰਹੇ ਆ, ਯੂਰਪ ਤੋਂ ਆ ਰਹੇ ਆ ਤੇ ਹੋਰ ਵੀ ਤਕਰੀਬਨ ਫਿਰ ਅਫਰੀਕਾ ਤੋਂ ਵੀ ਬਹੁਤ ਬੰਦੇ ਆ ਰਹੇ ਆ ਤੇ ਚਾਈਨਾ ਤੋਂ ਵੀ ਆ ਰਹੇ ਆ ਤੇ ਵਾਹਨ ਤੋਂ ਵੀ ਬੜੀਆਂ ਕੰਪਨੀਆਂ ਆ ਰਹੀਆਂ। ਜਿਹੜੀ ਇਸ ਵਾਰ ਦੀ ਐਗਜ਼ੀਬਿਸ਼ਨ ਆ, ਇਹਦੇ ਵਿੱਚ ਡੀਲਰਾਂ ਦੇ ਅਸੀਂ ਜ਼ਿਆਦਾ ਫੋਕਸ ਕੀਤਾ ਗਿਆ। ਜਿਹੜੇ ਸਾਡੇ ਡੀਲਰ ਹੈਗੇ ਆ ਥਰੂ ਇੰਡੀਆ ਦੇ ਵਿੱਚ, ਤਕਰੀਬਨ ਡੀਲਰਾਂ ਨੇ ਸਾਡੇ ਕੋਲ ਜੋ ਬੁਕਿੰਗ ਕਰਾ ਦਿੱਤੀ ਹੈ, ਜੋ ਅਸੀਂ ਉਹਨਾਂ ਦਾ ਹੋਟਲ ਬੁੱਕ ਕਰਾ ਦਿੱਤਾ, ਤਕਰੀਬਨ ਇੱਕ ਹਜ਼ਾਰ ਤੋਂ ਹੋਟਲ ਅਸੀਂ ਉੱਥੇ ਬੁੱਕ ਕਰਵਾ ਦਿੱਤਾ। ਤੁਸੀਂ ਸਮਝੋ ਵੀ ਅਗਰ ਜੋ ਸੀਰੀਅਸ ਡੀਲਰ ਆ, ਉਹ ਉਹ ਪੱਚੀ ਤੀਹ ਹਜ਼ਾਰ ਡੀਲਰ ਇੱਥੇ ਆ ਰਿਹਾ ਇਸ ਵਾਰ ਦੀ ਐਗਜ਼ੀਬਿਸ਼ਨ ਦੇ ਵਿੱਚ। ਔਰ ਇਸ ਵਾਰ ਦੀ ਜਿਹੜੀ ਆਰਟ ਐਗਜ਼ੀਬਿਸ਼ਨ ਬਣ ਰਹੀ ਆ, ਉਹਦਾ ਜਿਹੜਾ ਡਿਜ਼ਾਈਨ ਆ ਜਾਂ ਉਹਦੇ ਵਿੱਚ ਜਿੰਨੇ ਜਿਹੜੇ ਬੰਦੇ ਸਟਾਲ ਬਣਾ ਰਹੇ ਆ, ਉਹ ਬਹੁਤ ਹੀ ਬਿਹਤਰ, ਬਹੁਤ ਹੀ ਡਿਫਰੈਂਟ ਟਾਈਪ ਦੇ ਸਟਾਲ ਆ। ਔਰ ਲੁਧਿਆਣਾ ਦੇ ਵਿੱਚ
ਜਿੰਨੇ ਲੋਕੀ ਨੇ ਨਵੇਂ ਪ੍ਰੋਡਕਟ ਬਣਾਏ ਆ, ਹੁਣ ਇਹ ਦਿਨ ਦੂਰ ਨਹੀਂ ਵੀ ਅਸੀਂ ਚਾਈਨਾ ਤੋਂ ਵੀ ਜ਼ਿਆਦਾ ਆਉਣ ਵਾਲੇ ਟਾਈਮ ਦੇ ਨਵੇਂ ਪ੍ਰੋਡਕਟ ਅਸੀਂ ਬਣਾ ਰਹੇ ਹਾਂ। ਬਹੁਤ ਬਹੁਤ ਨਵੇਂ ਪ੍ਰੋਡਕਟ ਲੁਧਿਆਣੇ ਵਿੱਚ ਬਣ ਰਹੇ, ਜਿਹੜੇ ਉੱਥੇ ਡਿਸਪਲੇ ਹੋ ਰਹੇ ਆ। ਨਵੀਆਂ ਨਵੀਆਂ ਚੀਜ਼ਾਂ ਸਾਈਕਲ ਪਾਰਟ ਦੀਆਂ, ਈਵੀ ਦੀਆਂ, ਬੈਟਰੀ ਆਪਰੇਟਡ ਸਾਈਕਲ, ਲੋਡਰ, ਬਹੁਤ ਕੁਝ ਉੱਥੇ ਨਵਾਂ ਨਵਾਂ ਆ ਰਿਹਾ। ਉਹਦੇ ਨਾਲ ਕੀ ਹੋਊਗਾ ਵੀ ਜਿਹੜੇ ਬਾਹਰੋਂ ਦੋਸਤ ਆ ਰਹੇ ਆ, ਉਹਨੂੰ ਇੱਕੋ ਹੀ ਜਗ੍ਹਾ ਤੇ ਸਾਰੀ ਚੀਜ਼ ਦੇਖਣ ਦਾ ਮੌਕਾ ਮਿਲ ਜਾਊਗਾ। ਔਰ ਮੇਰਾ ਖਿਆਲ ਆ ਵੀ ਇਸ ਵਾਰ, ਪਿਛਲੇ ਸਾਲ ਤਕਰੀਬਨ ਦੋ ਦੋ ਸੌ ਤੋਂ ਲੈ ਕੇ ਤਿੰਨ ਸੌ ਕਰੋੜ ਤੱਕ ਦੀ ਸਾਡੀ ਬੁਕਿੰਗ ਹੋਈ ਸੀ, ਇਸ ਵਾਰ ਸਾਨੂੰ ਲੱਗਦਾ ਵਾ ਵੀ ਇੱਕ ਕਰੋੜ ਤੋਂ ਇੱਕ ਸੌ ਕਰੋੜ ਤੋਂ ਉੱਪਰ ਦੀ ਬੁਕਿੰਗ ਦਾ ਸਾਨੂੰ ਉਮੀਦ ਆ, ਇੰਨੇ ਜ਼ਿਆਦਾ ਉੱਥੇ, ਕਿਉਂਕਿ ਬਾਈਸਾਈਕਲ ਇੰਡਸਟਰੀ ਪਿਛਲੇ ਇੱਕ ਸਾਲ ਤੋਂ ਬਹੁਤ ਸਲੋ ਚੱਲ ਰਹੀ ਹੈ। ਲੱਗ ਰਿਹਾ ਵੀ ਜਿਹੜਾ ਆਉਣ ਵਾਲਾ ਟਾਈਮ ਆ ਹੁਣ ਜਿਹੜਾ ਮਤਲਬ ਐਗਜ਼ੀਬਿਸ਼ਨ ਤੋਂ ਬਾਅਦ ਬਹੁਤ ਬਿਹਤਰ ਹੋਊਗਾ। ਤੁਸੀਂ ਸਾਰੇ ਦੋਸਤ ਇੱਥੇ ਆਏ, ਤੁਹਾਡਾ ਸਭ ਦਾ thanks.
ਜਿਹੜਾ ਫਿਫਥ ਐਡੀਸ਼ਨ ਆ ਰਾਈਡ ਏਸ਼ੀਆ ਦਾ, ਉੱਨੀ, ਵੀਹ ਔਰ ਇੱਕੀ ਅਪ੍ਰੈਲ ਨੂੰ ਦਿੱਲੀ ਦੇ ਪ੍ਰਗਤੀ ਮੈਦਾਨ ਦੇ ਵਿੱਚ ਹੋ ਰਿਹਾ ਵਾ। ਇਹਦੇ ਵਿੱਚ ਤਕਰੀਬਨ ਪੰਜ ਹਜ਼ਾਰ ਤੋਂ ਵੱਧ ਡੀਲਰਸ ਜਿਹੜੇ ਆ, ਉਹ ਆਲ ਓਵਰ ਇੰਡੀਆ ਤੋਂ ਪਹੁੰਚ ਰਹੇ ਨੇ, ਜਿਨ੍ਹਾਂ ਨੇ ਆਪਣੀ ਕਨਫਰਮੇਸ਼ਨ ਦਿੱਤੀ ਆ। ਡੀਲਰ ਉਹ ਆ ਜਿਹੜਾ ਆ ਕੇ ਇੱਕ ਸਾਲ ਦੇ ਵਿੱਚ ਬਣੇ ਨਵੇਂ ਪ੍ਰੋਡਕਟਸ ਨੂੰ ਦੇਖਦਾ ਵਾ ਤੇ ਉਹ ਨਵੇਂ ਪ੍ਰੋਡਕਟਸ ਨੂੰ ਜਾ ਕੇ ਡਿਫਰੈਂਟ ਡਿਫਰੈਂਟ ਮੰਡੀਆਂ ਦੇ ਵਿੱਚ ਵੇਚਦਾ ਵਾ। ਤੇ ਇਹ ਜਿਹੜਾ ਫਿਫਥ ਐਡੀਸ਼ਨ ਆ, ਇਹ ਜਦੋਂ ਇੱਕ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤਾਂ ਬਹੁਤ ਛੋਟਾ ਸੀ। ਅੱਜ ਇਹਦੇ ਵਿੱਚ ਦੋ ਸੌ ਤੋਂ ਪੰਜਾਹ ਐਗਜ਼ੀਬਿਟਰਸ ਆਪਣੇ ਪ੍ਰੋਡਕਟਸ ਐਗਜ਼ੀਬਿਟ ਕਰ ਰਹੇ ਆ। ਔਰ ਸਭ ਤੋਂ ਵੱਡੀ ਚੀਜ਼, ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ, ਪਰ ਸਾਡੀ ਕੋਈ ਆਪਣੀ ਇੰਟਰਨੈਸ਼ਨਲ ਐਗਜ਼ੀਬਿਸ਼ਨ ਨਹੀਂ ਸੀਗੀ। ਇਸ ਐਗਜ਼ੀਬਿਸ਼ਨ ਨੂੰ ਐਜ਼ ਏ ਇੰਟਰਨੈਸ਼ਨਲ ਐਗਜ਼ੀਬਿਸ਼ਨ ਜਿਹੜਾ ਐਗਜ਼ੀਬਿਟ ਕੀਤਾ ਜਾ ਰਿਹਾ ਵਾ, ਤਾਂ ਕਿ ਵਰਲਡ ਮਾਰਕੀਟ ਆਫਟਰ ਚਾਈਨਾ ਦੇਖ ਰਹੇ ਆ ਵੀ ਕਿਸ ਕੰਟਰੀ ਨੂੰ ਚੂਜ਼ ਕੀਤਾ ਜਾਵੇ, ਵੈਦਰ ਵੀਅਤਨਾਮ ਨੂੰ ਕੀਤਾ ਜਾਵੇ, ਤਾਇਵਾਨ ਨੂੰ ਕੀਤਾ ਜਾਵੇ, ਪਰ ਉਹਨਾਂ ਦੀ ਸਭ ਤੋਂ ਜਿਹੜੀ ਸੈਕੰਡ ਚੁਆਇਸ ਆਫਟਰ ਚਾਈਨਾ, ਚਾਈਨਾ ਨੂੰ ਉਹ ਛੱਡਣਾ ਚਾਹੁੰਦੇ ਆ, ਉਹ ਚੁਆਇਸ ਆ ਇੰਡੀਆ। ਤੇ ਇੰਡੀਆ ਅੱਜ ਨਿਊ ਪ੍ਰੋਡਕਟਸ ਬਣਾ ਰਿਹਾ ਵਾ। ਤੁਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਦੇਖੋਗੇ ਨਵੀਆਂ ਇਨੋਵੇਸ਼ਨਸ, ਨਵੇਂ ਪ੍ਰੋਡਕਟਸ, ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਇਲੈਕਟ੍ਰਿਕ ਵਹੀਕਲਸ, ਜਿਹੜਾ ਆਉਣ ਵਾਲਾ ਫਿਊਚਰ ਆ। ਇਕੱਲੇ ਮੈਂ ਕਾਰ ਦੀ ਗੱਲ ਨਹੀਂ ਕਰਦਾ, ਸਾਈਕਲ, ਈ ਸਕੂਟ, ਈ ਮੋਟਰਸਾਈਕਲ, ਉਹਨਾਂ ਚੀਜ਼ਾਂ ਦੀ ਗੱਲ ਕਰਦਾ ਵਾ। ਉਹਨੂੰ ਵੀ ਇਹਦੇ ਵਿੱਚ ਫੋਕਸ ਏਰੀਏ ਦੇ ਵਿੱਚ ਰੱਖਿਆ ਗਿਆ ਵਾ, ਤਾਂ ਕਿ ਜਿਹੜਾ ਇਲੈਕਟ੍ਰੀਕਲ ਵਹੀਕਲਸ ਆ, ਤੁਸੀਂ ਇਹ ਦੇਖੋ ਕਿ ਥੋੜੇ ਦਿਨ ਪਹਿਲਾਂ ਗਵਰਨਮੈਂਟ ਆਫ ਦਿੱਲੀ ਨੇ ਬੈਨ ਕਰਤੀਆਂ ਪੰਦਰਾਂ ਸਾਲ ਪੁਰਾਣੀਆਂ ਗੱਡੀਆਂ, ਤੇ ਅੱਜ ਜਿਹੜਾ ਆਉਣ ਵਾਲਾ ਸਮਾਂ ਫਿਊਚਰ ਹੈ ਈਵੀ ਦਾ, ਤੇ ਈਵੀ ਉਸ ਐਗਜ਼ੀਬਿਸ਼ਨ ਦੇ ਵਿੱਚ ਆਕਰਸ਼ਿਤ ਹੋਏਗਾ, ਉਸ ਦੇ ਵਿੱਚ ਡਿਸਪਲੇ ਦੇ ਵਿੱਚ ਹੋਏਗਾ, ਤਾਂ ਕਿ ਅਸੀਂ ਮੈਕਸੀਮਾਈਜ਼ ਜਿਹੜਾ ਨਿਊ ਪ੍ਰੋਡਕਟਸ ਦੇਖ ਕੇ ਉੱਥੋਂ ਨਵੇਂ ਪ੍ਰੋਡਕਟ ਵੀ ਬਣਾ ਸਕੀਏ ਤੇ ਜਿਹੜੀਆਂ ਨਵੀਆਂ ਇਨੋਵੇਸ਼ਨਸ ਹੋਈਆਂ ਬਾਈਸਾਈਕਲ ਇੰਡਸਟਰੀ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ, ਉਹਨਾਂ ਨੂੰ ਦੇਖ ਸਕੀਏ, ਤਾਂ ਕਿ ਜਿਹੜੀ ਇਹ ਬਾਈਸਾਈਕਲ ਇੰਡਸਟਰੀ ਆ, ਇਹ ਗਰੋ ਕਰ ਸਕੇ। Thank you.
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਵੀ ਉਹ ਅੱਜ ਸਾਡੇ ਇਸ ਪ੍ਰੋਗਰਾਮ 'ਤੇ ਇੱਥੇ ਬੁਲਾਉਣ ਤੇ ਆਏ ਆ। ਰਾਈਡ ਏਸ਼ੀਆ ਜਿਹੜੀ ਫਿਫਥ ਐਡੀਸ਼ਨ ਦਿੱਲੀ ਪ੍ਰਗਤੀ ਮੈਦਾਨ ਦੇ ਵਿੱਚ ਲੱਗ ਰਿਹਾ ਉੱਨੀ ਵੀਹ ਇੱਕੀ ਨੂੰ, ਪੰਜਵਾਂ ਐਡੀਸ਼ਨ, ਔਰ ਇਹ ਇੰਟਰਨੈਸ਼ਨਲ ਲੈਵਲ ਦਾ ਐਡੀਸ਼ਨ ਹੈ। ਤੁਸੀਂ ਉੱਥੇ ਉਹ ਪ੍ਰੋਡਕਟ ਦੇਖੋਗੇ ਜਿਹੜੇ ਅੱਜ ਤੱਕ ਲੁਧਿਆਣੇ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਨੇ ਇੱਥੇ ਆਪਣਾ ਡਿਸਪਲੇ ਨਹੀਂ ਕੀਤੇ। ਜਿਹੜੀਆਂ ਵੀ ਚੀਜ਼ਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਦੇ ਨਾਲ ਬਣਾਈਆਂ ਜਾ ਰਹੀਆਂ ਆ, ਉਹ ਸਾਰੀਆਂ ਉੱਥੇ ਡਿਸਪਲੇ ਹੋਣਗੀਆਂ। ਔਰ ਜੋ ਸਾਈਕਲ ਹੋਣ, ਚਾਹੇ ਉਹ ਉਹਦੇ ਪਾਰਟਸ ਹੋਣ, ਚਾਹੇ ਈ ਵੀ ਦੇ ਪਾਰਟਸ ਹੋਣ, ਈ ਵੀ ਆਪਣਾ ਸਾਈਕਲ ਹੋਵੇ, ਲੋਡਰ ਹੋਵੇ, ਜਾਂ ਜਿਹੜੇ ਨਵੇਂ ਸਕੂਟਰ ਵੀ ਬਣਾਏ ਨੇ, ਕਿਉਂਕਿ ਜਿਹੜੀਆਂ ਸਾਈਕਲ ਵਾਲੀਆਂ ਕੰਪਨੀਆਂ ਉਹ ਇਸ ਪਾਸੇ ਨੂੰ ਵੀ ਸਾਰੇ ਆ ਗਏ, ਕਿਉਂਕਿ ਅੱਜ ਡਿਮਾਂਡ ਜਿਹੜੀ ਈ ਵੀ ਦੀ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਆ। ਉਹ ਵੀ ਉੱਥੇ ਸਾਰੇ ਡਿਸਪਲੇ ਕੀਤੇ ਜਾਣਗੇ। ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਔਰ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਵੇਂ ਹਾਲ ਬਣੇ ਆ ਔਰ ਸੈਂਟਰ ਆਫ the city ਆ ਜਿਹੜਾ ਦਿੱਲੀ ਦੇ ਵਿੱਚ ਪ੍ਰਗਤੀ ਮੈਦਾਨ ਜਿਹੜਾ ਹੈਗਾ, ਔਰ ਇੰਡੀਆ ਦੇ ਨਾਲ ਕਨੈਕਟੀਵਿਟੀ ਦਿੱਲੀ ਦੀ ਹੋਣ ਕਰਕੇ ਉੱਥੇ ਬਾਹਰ ਦੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਆਉਂਦੇ ਆ ਸਾਰੇ ਬੰਦੇ, ਉਹਨਾਂ ਵਾਸਤੇ ਵੀ ਸਹੂਲੀਅਤ ਆ। ਇਸੇ ਕਰਕੇ ਉੱਥੇ ਇਹ ਲਾਈ ਗਈ ਆ। ਔਰ ਜੋ ਵੀ ਤੁਸੀਂ ਉੱਥੇ ਦੇਖੋਗੇ, ਉਹ ਤੁਹਾਨੂੰ ਵਰਲਡ ਸਟੈਂਡਰਡ ਦਾ ਹੀ ਮਿਲੇਗਾ। ਔਰ ਉਹਦੇ ਨਾਲ ਜਿਹੜੀ ਹੈ ਸਾਈਕਲ ਇੰਡਸਟਰੀ ਤੇ ਜਿਹੜਾ ਇੰਨੀ ਦੇਰ ਤੋਂ ਰਿਸੈਸ਼ਨ ਚੱਲ ਰਿਹਾ ਸੀਗਾ, ਸਾਨੂੰ ਉਮੀਦ ਆ ਵੀ ਜਿੱਦਾਂ ਇੰਨੇ ਬੰਦੇ ਆਉਣਗੇ ਬਾਹਰਲੇ ਜਾਂ ਆਪਣੇ ਕੰਟਰੀ ਦੇ ਵਿੱਚੋਂ ਵੀ ਸਾਰੇ ਜਿਹੜੇ ਡੀਲਰਸ ਆਉਣਗੇ, ਉਹਦੇ ਨਾਲ ਸਾਈਕਲ ਇੰਡਸਟਰੀ ਨੂੰ ਕਾਫੀ ਬੂਸਟ ਮਿਲੇਗਾ ਔਰ ਸਾਈਕਲ ਇੰਡਸਟਰੀ ਅੱਗੇ ਨੂੰ ਤਰੱਕੀ ਕਰੇਗੀ।
ਸ਼ੁਰੂ ਕਰੋ ਜੀ ਪ੍ਰਧਾਨ ਜੀ।
ਹਾਂ
ਇੱਕ ਮਿੰਟ ਦੋ ਚੁੱਪ ਕਰ ਜਾਓ ਦੋ ਮਿੰਟ ਵਾਸਤੇ ਨਾ।
ਹਾਂਜੀ, ਅੱਜ ਰਾਈਡ ਏਸ਼ੀਆ ਦਾ ਜਿਹੜਾ ਫਿਫਥ ਐਡੀਸ਼ਨ ਹੈ, ਉਹਦੇ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲੇ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਔਰ ਇਹ ਜ਼ਰੂਰ ਦੱਸਣਾ ਚਾਹਾਂਗੇ ਪ੍ਰੈਸ ਨੂੰ ਵੀ ਇਹ ਜਿਹੜਾ ਐਤਕੀ ਐਗਜ਼ੀਬਿਸ਼ਨ ਹੈ, ਇਹਦੇ 'ਚ ਖਾਸੀਅਤ ਇਹ ਹੈ ਵੀ ਇੱਕ ਤਾਂ ਇਹ ਫਸਟ ਟਾਈਮ ਹਿਸਟਰੀ ਦੇ ਵਿੱਚ ਢਾਈ ਸੌ ਤੋਂ ਉੱਪਰ ਐਗਜ਼ੀਬਿਟਰਸ ਦਾ ਉੱਥੇ ਜਮਾਵੜਾ ਹੋਏਗਾ, ਸਟਾਲਸ ਹੋਣਗੇ ਔਰ ਤੀਹ ਹਜ਼ਾਰ ਤੋਂ ਪੈਂਤੀ ਹਜ਼ਾਰ ਤੋਂ ਉੱਪਰ ਅਸੀਂ ਐਕਸਪੈਕਟ ਕਰਦੇ ਹਾਂ ਔਰ ਇਸ ਤੋਂ ਵੱਧ ਵੀ ਹੋ ਸਕਦੇ ਨੇ ਵਿਜ਼ਟਰ ਔਰ ਮੋਰ ਦੈਨ ਪੰਜਾਹ ਇੰਟਰਨੈਸ਼ਨਲ ਕੰਪਨੀਜ਼ ਦੇ ਬਾਇਰਸ ਨੇ ਉੱਥੇ ਆ ਰਹੇ। ਔਰ ਇਸ ਤੋਂ ਇਲਾਵਾ ਹੋਸਟਿੰਗ ਲਈ ਉੱਥੇ ਇੱਕ ਹਜ਼ਾਰ ਤੋਂ ਮੋਰ ਜਿਹੜੇ ਹੈਗੇ ਨੇ ਉੱਥੇ ਵਿਜ਼ਟਰਸ ਹੈਗੇ ਨੇ ਸਾਡੇ ਸਟਾਲਸ ਖੜੇ। ਔਰ ਇਹ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਦੀ ਤਰ੍ਹਾਂ ਆਪਣੀ ਇਸ ਇੰਡਸਟਰੀ ਲਈ ਖੜ ਕੇ ਔਰ ਐਗਜ਼ੀਬਿਸ਼ਨ ਦਾ ਹਮੇਸ਼ਾ ਅਸੀਂ ਸਾਥ ਦਿੰਦੇ ਹਾਂ। ਰਾਈਡ ਏਸ਼ੀਆ ਨੂੰ ਲਾਂਚਿੰਗ ਜਦੋਂ ਹੋਈ ਸੀਗੀ, ਉਦੋਂ ਵੀ ਅਸੀਂ ਯੂਨਾਈਟਿਡ ਸਾਈਕਲ ਪਾਰਟਸ ਨੇ ਜਾ ਕੇ ਪੂਰਾ ਉੱਥੇ ਪੂਰਾ ਇਹਨੂੰ ਅਸੀਂ ਸਟੈਂਡ ਦਿੱਤਾ ਔਰ ਇਹਨੂੰ ਪੂਰਾ ਸਪੋਰਟ ਕੀਤਾ। ਅੱਜ ਵੀ ਅਸੀਂ ਪੂਰੀ ਸਪੋਰਟ ਕਰਦੇ ਹਾਂ। ਔਰ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ ਮੀਡੀਆ ਦੇ ਚੈਨਲ ਦੇ ਦੌਰਾਨ ਵੀ ਸਾਰੇ ਲੋਕ ਵੱਧ ਤੋਂ ਵੱਧ ਪਲੀਜ਼ ਐਗਜ਼ੀਬਿਸ਼ਨ ਨੂੰ ਆ ਕੇ ਦੇਖੋ। ਦੇਖੋ, ਨਵੇਂ ਨਵੇਂ ਪ੍ਰੋਡਕਟਸ ਆਏ ਨੇ ਔਰ ਇਹ ਸ਼ੋਕੇਸ ਕੀਤੇ ਜਾ ਰਹੇ ਨੇ, ਸੋ that ਪਤਾ ਲੱਗੇ ਵੀ ਹਿੰਦੁਸਤਾਨ ਦੀ ਵੀ ਜਿਹੜੀ ਸਾਈਕਲ ਇੰਡਸਟਰੀ ਹੈ, ਉਹ ਕਿੰਨੀ ਗਰੋ ਕਰ ਰਹੀ ਹੈ। ਔਰ ਮੈਂ ਮੀਡੀਆ ਵਾਲਿਆਂ ਨੂੰ ਵੀ ਜ਼ਰੂਰ ਰਿਕੁਐਸਟ ਕਰਾਂਗਾ, ਤੁਸੀਂ ਪਲੀਜ਼ ਟਾਈਮ ਕੱਢ ਕੇ ਜ਼ਰੂਰ ਆਓ। ਉੱਨੀ, ਵੀਹ, ਇੱਕੀ ਅਪ੍ਰੈਲ ਪ੍ਰਗਤੀ ਮੈਦਾਨ ਦੇ ਵਿੱਚ ਇਹ ਬਹੁਤ ਵੱਡਾ ਐਗਜ਼ੀਬਿਸ਼ਨ ਆਪਣੀ ਲੱਗ ਰਹੀ ਹੈ ਸਾਈਕਲ ਅਤੇ ਈਵੀ ਦੀ। ਈਵੀ ਦੇ ਵਿੱਚ ਇਲੈਕਟ੍ਰਿਕ ਸਾਈਕਲ, ਇਲੈਕਟ੍ਰਿਕ ਰਿਕਸ਼ਾ ਇਹ ਵੀ ਮੌਜੂਦ ਹੋਣਗੇ ਔਰ ਹਰ ਕੰਪਨੀ ਨੇ ਆਪਣਾ ਵੱਧ ਚੜ੍ਹ ਕੇ ਬਹੁਤ ਖੂਬਸੂਰਤ ਸਟੈਂਡ ਬਣਾਏ ਨੇ। ਇੱਦਾਂ ਦੇ ਸਟੈਂਡ ਜਿਹੜੇ ਜਰਮਨੀ, ਫਰਾਂਸ 'ਚ ਬਣਦੇ ਨੇ, ਉੱਦਾਂ ਦੇ ਸਟੈਂਡ ਐਤਕੀ ਸਭ ਨੇ ਬਣਾਏ ਨੇ। ਜ਼ਰੂਰ ਆਓ ਔਰ ਆ ਕੇ ਜ਼ਰੂਰ ਦੇਖੋ ਬਈ ਆਪਣਾ ਲੁਧਿਆਣਾ ਵੀ, ਜਿਹਨੂੰ ਮੈਨਚੈਸਟਰ ਆਫ ਇੰਡੀਆ ਕਹਿੰਦੇ ਆ, ਫਖਰ ਨਾਲ ਅਸੀਂ ਕਹਿ ਸਕਦੇ ਵਾਕਈ ਅਸੀਂ ਤਰੱਕੀ ਕਰ ਰਹੇ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਢਿੱਲੋਂ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਉਡਾਨ ਮੀਡੀਆ ਨੂੰ, ਬਈ ਜਿੱਦਾਂ ਦੇ ਇਹਨਾਂ ਨੇ ਉਪਰਾਲੇ ਕੀਤੇ ਨੇ, ਇਹ ਇੰਡਸਟਰੀ ਲਈ ਬਹੁਤ ਬਿਹਤਰੀਨ ਔਰ ਬਹੁਤ ਵਧੀਆ ਉਪਰਾਲਾ ਹੈ ਔਰ ਅਸੀਂ ਹਮੇਸ਼ਾ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਇਹਨਾਂ ਨਾਲ ਖੜੇਗੀ। ਧੰਨਵਾਦ ਜੀ।
ਐਡੀਸ਼ਨ ਹੈ ਉੱਨੀ, ਵੀਹ, ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ, ਪ੍ਰਗਤੀ ਮੈਦਾਨ, ਨਿਊ ਦਿੱਲੀ। ਅਰਾਊਂਡ ਦੋ ਸੌ ਪੰਜਾਹ ਪਾਰਟੀਸਪੈਂਟਸ ਇਹਦੇ 'ਚ ਪਾਰਟ ਲੈ ਰਹੇ ਨੇ। ਇੱਕ ਸੌ ਪੰਜਾਹ ਜਿਹੜੇ ਅ, ਸਾਡੇ ਐਗਜ਼ੀਬਿਟਰ ਨੇ, ਉਹ ਸਾਈਕਲ ਔਰ ਟੋਇਜ਼ ਦੇ ਵਿੱਚੋਂ ਨੇ ਔਰ ਸੌ ਜਿਹੜੇ ਐਗਜ਼ੀਬਿਟਰ ਨੇ, ਉਹ ਹੈਗੇ ਨੇ ਇਲੈਕਟ੍ਰਿਕ ਵਾਹੀਕਲ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਹਦਾ ਮੈਕਸਿਮਮ ਮੈਕਸਿਮਮ ਫਾਇਦਾ ਉਠਾਓ, ਕਿਉਂਕਿ ਦੋ ਸੌ ਪੰਜਾਹ ਕੰਪਨੀਜ਼ ਇੱਕੋ ਜਗ੍ਹਾ ਤੇ ਇਕੱਠੀਆਂ ਹੋਣੀਆਂ ਬਹੁਤ ਵੱਡੀ ਗੱਲ ਹੈ। ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ। Thank you.
Sir, ਕਿੰਨੇ ਕੁ ਪਾਰਟੀ ਜਿਹੜੇ ਸਵੇਰੇ ਪਾਰਟੀ ਕਿੰਨੇ ਕੁ
ਦੋ ਸੌ ਪੰਜਾਹ ਪਾਰਟੀਸਪੈਂਟ ਪਾਰਟੀਸਪੇਟ ਕਰ ਰਹੇ ਨੇ ਔਰ ਅਰਾਊਂਡ ਇਹਨੂੰ ਜਿਹੜਾ ਵਿਜ਼ਟਰਸ ਹੈ, ਜੋ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪੈਂਤੀ ਹਜ਼ਾਰ ਦੇ ਕਰੀਬ ਸਾਡਾ ਵਿਜ਼ਟਰ ਪੈਨ ਇੰਡੀਆ ਤੋਂ ਇੱਥੇ ਆਊਗਾ ਔਰ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਵਿਜ਼ਟਰ ਹੈ, ਫੋਰਨ ਤੋਂ ਆ ਰਹੇ ਨੇ, ਡਿਫਰੈਂਟ ਡਿਫਰੈਂਟ ਕੰਟਰੀ।
ਤੇ ਕਿੰਨੇ ਵਜੇ ਐਗਜ਼ੀਬਿਸ਼ਨ?
ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ ਜੀ, ਉੱਨੀ, ਵੀਹ, ਇੱਕੀ ਅਪ੍ਰੈਲ।
ਠੀਕ ਹੈ ਸਰ, thank you.